ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਸਵਾਗਤ ਆ ਤੁਹਾਡਾ YouTube channel Faridkot Pigeon Club zero four ਦੇ ਵਿੱਚ। ਤੇ ਬਾਈ ਮੰਗਾ ਨੰਗਲ ਤੋਂ, ਤੇ ਬਾਈ ਇਹਦਾ ਜ਼ਿਲ੍ਹਾ ਅੰਮ੍ਰਿਤਸਰ ਅੰਮ੍ਰਿਤਸਰ ਆ। ਤੇ ਇਹ ਛੇ ਬੱਚੇ ਬਾਈ ਨੇ ਬੁੱਕ ਕਰਵਾਏ ਸੀਗੇ ਤੇ ਆਪਾਂ ਭੇਜਣ ਜਾ ਰਹੇ ਆ। ਇਹ ਜ਼ੀਰੋ ਕਲੀ ਦੇ ਬੱਚੇ ਆ ਬਾਈ, ਛੋਟੇ ਬੱਚੇ ਆ, ਜਮਾਂ ਛਤਰੀਆਂ ਤੇ ਗਜਾਉਣ ਵਾਲੇ ਬੱਚੇ। ਤੇ ਜਰੂਰ ਆਪਣੇ ਨਾਲ ਬਰੀਡਿੰਗ ਵਾਲੇ ਬੰਦੇ ਜਾਂ ਦਸ ਪਰ ਸਾਫ ਜਾਂ ਬੱਚੇ ਲੈਣ ਵਾਸਤੇ ਸੰਪਰਕ ਕਰ ਸਕਦਾ। ਵੀਡੀਓ ਦੇ ਥੱਲੇ ਨੰਬਰ ਦਿੱਤਾ ਹੁੰਦਾ। ਡਿਲੀਵਰੀ ਪੂਰੇ ਇੰਡੀਆ 'ਚ ਹੀ ਬਾਈ ਕਰ ਦਿੰਨੇ ਆ, ਤੇ ਜਰੂਰ ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਬਾਕੀ ਆਪਣੀ ਵੀਡੀਓ ਨੂੰ ਜਰੂਰ ਲਾਈਕ ਕਰਕੇ ਦੱਸਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀ ਕਿੱਦਾਂ ਦੀ ਲੱਗੀ। ਤੇ ਜਿਹੜੇ ਬਾਈ ਆਪਣੇ ਚੈਨਲ ਤੇ ਨਵੇਂ ਆਏ ਆ ਤਾਂ ਜਰੂਰ ਆਪਣੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਈ, ਤਾਂ ਕਿ ਆਉਣ ਵਾਲੀ ਜਿਹੜੀ ਵੀਡੀਓ ਤੁਹਾਨੂੰ ਮਿਲ ਸਕੇ। ਤੇ ਬਾਕੀ ਅੱਗੇ ਤੋਂ ਅੱਗੇ ਬਾਈ ਗਰੁੱਪਾਂ ਦੇ ਵਿੱਚ ਜਰੂਰ ਸ਼ੇਅਰ ਕਰ ਦਿਆ ਕਰੋ। ਗਰੰਟੀ ਵਾਲੇ ਔਰ ਪੱਕੇ ਛੱਲਿਆਂ ਵਾਲੇ, ਜੋ ਰਿੰਗ ਹੁੰਦੀ ਹੈ ਬਾਈ ਇਹਨਾਂ ਦੀ ਬਚਪਨ ਦੇ ਵਿੱਚ, ਉਹ ਪੱਕੀਆਂ ਹੁੰਦੀਆਂ ਬਾਈ, ਜਾਂ ਵੱਡੇ ਕਬੂਤਰ ਲੈ ਲਓ ਜਾਂ ਬੱਚੇ ਲੈ ਲਓ। ਤੇ ਜਰੂਰ ਆਪਣੇ ਨਾਲ ਸੰਪਰਕ ਕਰ ਸਕਦਾ ਜਿਹਨੇ ਵੀ ਬਾਈ ਗਰੰਟੀ ਵਾਲੇ ਤੇ ਨਸਲ ਵਾਲੇ ਕਬੂਤਰ ਲੈਣੇ। ਇਹਦੇ 'ਚ ਬਈ ਚਾਰੇ ਪੰਜੇ ਨਸਲਾਂ ਜਿਹੜੀਆਂ ਆਪਣੇ ਕੋਲੇ ਇੱਕ ਇੱਕ ਬੱਚਾ ਹੈਗਾ ਸਾਰਿਆਂ ਨਸਲਾਂ ਦਾ। ਤੇ ਜਿਹਨੇ ਵੀ ਮੰਗਵਾਉਣੇ ਆ ਬਾਈ, ਘਰ ਬੈਠੇ ਵੀ ਮੰਗਵਾ ਸਕਦਾ, ਡਿਲੀਵਰੀ ਵੀ ਹੋ ਜਾਂਦੀ ਆ। ਜੇ ਕਿਸੇ ਨੇ ਆ ਕੇ ਲੈ ਕੇ ਜਾਣੇ ਆ ਤਾਂ ਆ ਕੇ ਵੀ ਲਿਜਾ ਸਕਦਾ ਆਪਣੇ ਨਾਲ ਆਪਣੇ ਤੋਂ। ਤੇ ਗਰੰਟੀ ਫੁੱਲ ਹੁੰਦੀ ਆ ਬਈ ਨਸਲ ਤੇ ਉਡਾਨ ਦੀ। ਤੇ ਜਰੂਰ ਸੰਪਰਕ ਕਰ ਸਕਦਾ ਜਿਹਨੇ ਨੂੰ ਚਾਹੀਦੀ ਆ ਬਾਈ। ਧੰਨਵਾਦ।